ਪੁਰਾਣੀ ਪੈਨਸ਼ਨ ਬਹਾਲੀ ਦੀ ਮੰਗ ਨੂੰ ਲੈ ਕੇ NPS ਕਰਮਚਾਰੀਆਂ ਨੇ ਜ਼ਿਲ੍ਹਾ ਪੱਧਰੀ ਰੱਖੀ ਇੱਕ ਰੋਜ਼ਾ ਭੁੱਖ ਹੜਤਾਲ। National Movement for Old Pension Scheme N M O P S ਦੇ ਸੱਦੇ ਤੇ ਅੱਜ ਇੱਕ ਅਕਤੂਬਰ ਨੂੰ ਪੁਰਾਣੀ ਪੈਨਸ਼ਨ ਬਹਾਲ ਸੰਘਰਸ਼ ਕਮੇਟੀ ਤੇ ਸੀਪੀਐਫ ਕਰਮਚਾਰੀ ਯੂਨੀਅਨ ਸਾਂਝੇ ਤੌਰ ਤੇ ਜ਼ਿਲ੍ਹਾ ਹੈੱਡਕੁਆਰਟਰਾਂ ਤੇ ਪੁਰਾਣੀ ਪੈਨਸ਼ਨ ਦੀ ਮੰਗ ਨੂੰ ਲੈ ਕੇ ਇੱਕ ਰੋਜ਼ਾ ਭੁੱਖ ਹੜਤਾਲ ਤੇ ਸਥਿਤ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਅਧਿਆਪਕਾਂ ਅਤੇ ਕਰਮਚਾਰੀਆਂ ਨੇ ਵੱਡੀ ਗਿਣਤੀ ਵਿੱਚ ਭੁੱਖ ਹੜਤਾਲ ਤੇ ਬੈਠੇ। ਇਸ ਮੌਕੇ ਉਹਨਾਂ ਚੇਤਾਵਨੀ ਦਿੰਦਿਆਂ ਮੰਗ ਕੀਤੀ ਕਿ ਜੇਕਰ ਉਹਨਾਂ ਦੀ ਮੰਗ ਨੂੰ ਅਣਗੌਲਿਆ ਕੀਤਾ ਗਿਆ ਤਾਂ NPS ਪੀੜਤ ਮੁਲਾਜ਼ਮ ਪੰਜੀ ਨਵੰਬਰ ਨੂੰ ਦਿੱਲੀ ਕੂਚ ਕਰਨਗੇ। ਇਸ ਬਾਰੇ ਜਾਣਕਾਰੀ ਦਿੰਦਿਆਂ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਕਨਵੀਨਰ ਗੁਰਦਿਆਲ ਮਾਨ ਨੇ ਦੱਸਿਆ ਕਿ ਕੇਂਦਰ ਅਤੇ ਰਾਜ ਸਰਕਾਰਾਂ ਅਧਿਆਪਕ ਦਿਵਸ ਤੇ ਅਧਿਆਪਕਾਂ ਦੇ ਮਾਨ ਸਨਮਾਨ ਦੇ ਫੋਕੇ ਦਾਅਵੇ ਕਰਦੇ ਹਨ, ਪਰ ਮੁਲਾਜ਼ਮਾਂ ਦਾ ਮਾਨ ਸਨਮਾਨ ਸਮਾਜਿਕ ਸੁਰੱਖਿਆ ਵਿੱਚ ਹੈ, ਜੋ ਕਿ ਰਾਜ ਅਤੇ ਕੇਂਦਰ ਸਰਕਾਰ ਦੋਵੇਂ ਦੇਣ ਤੋਂ ਮੁਨਕਰ ਹਨ। ਜਿੱਥੇ ਪੰਜਾਬ ਸਰਕਾਰ ਨੇ ਆਪਣਾ ਤਿੰਨ ਸਾਲ ਪਹਿਲਾਂ ਕੀਤਾ ਪੁਰਾਣੀ ਪੈਨਸ਼ਨ ਬਹਾਲੀ ਦਾ ਨੋਟੀਫਿਕੇਸ਼ਨ ਲਾਗੂ ਕਰਨਾ ਭੁੱਲ ਕੇ ਚੋਣਾਂ ਸਮੇਂ ਪੁਰਾਣੀ ਪੈਨਸ਼ਨ ਬਹਾਲੀ ਦੀ ਦਿੱਤੀ ਗਰੰਟੀ ਤੇ ਕੀਤੇ ਵਾਅਦੇ ਤੋਂ ਮੂੰਹ ਫੇਰ ਲਿਆ ਹੈ ਤੇ ਜਾਰੀ ਕੀਤਾ ਅਧੂਰਾ ਨੋਟੀਫਿਕੇਸ਼ਨ ਵੀ ਊਠ ਦਾ ਲਟਕਦਾ ਬੁੱਲ੍ਹ ਹੀ ਸਾਬਤ ਹੋਇਆ ਹੈ। ਮੁਲਾਜ਼ਮ ਚੌਥੀ ਦੀਵਾਲੀ ਵੀ ਪੈਨਸ਼ਨ ਵਿਹੂਣੇ ਹੀ ਮਨਾਉਣ ਨੂੰ ਮਜਬੂਰ ਹੋਣਗੇ। ਉੱਥੇ ਦੂਜੇ ਪਾਸੇ ਕੇਂਦਰ ਦੀ ਮੋਦੀ ਸਰਕਾਰ ਕਰਮਚਾਰੀਆਂ ਤੇ ਯੂਪੀਐਸ ਥੋਪ ਕੇ ਉਹਨਾਂ ਦੀ ਜਮ੍ਹਾਂ ਪੂੰਜੀ ਹੀ ਪੈਨਸ਼ਨ ਦੇ ਰੂਪ ਵਿੱਚ ਪਰੋਸ ਕੇ ਕਾਰਪੋਰੇਟ ਦੀ ਸੇਵਾ ਕਰ ਰਹੀ ਹੈ। ਇਸ ਮੌਕੇ ਮਨਜਿੰਦਰ ਸਿੰਘ ਜ਼ਿਲ੍ਹਾ ਪ੍ਰਧਾਨ ਸੀਪੀਐਫ ਕਰਮਚਾਰੀ ਨੇ ਕਿਹਾ ਕਿ ਪਹਿਲਾਂ ਇਹ ਹੜਤਾਲ ਪੰਜ ਸਤੰਬਰ ਨੂੰ ਹੋਣੀ ਸੀ, ਪਰ ਹੜ੍ਹਾਂ ਕਾਰਨ ਹੋਏ ਜਾਨੀ ਮਾਲੀ ਨੁਕਸਾਨ ਕਾਰਨ ਇਹ ਮੁਲਤਵੀ ਕਰ ਅੱਜ ਇੱਕ ਅਕਤੂਬਰ ਨੂੰ ਤੈਅ ਕੀਤੀ ਗਈ। ਨਵੀਂ ਪੈਨਸ਼ਨ ਸਕੀਮ ਅਧੀਨ ਆਉਂਦੇ ਮੁਲਾਜ਼ਮਾਂ ਨੇ ਵੱਡੀ ਗਿਣਤੀ ਵਿੱਚ ਭੁੱਖ ਹੜਤਾਲ ਤੇ ਬੈਠ ਕੇ ਰਾਜ ਅਤੇ ਕੇਂਦਰ ਸਰਕਾਰ ਨੂੰ ਸਪਸ਼ਟ ਸੰਦੇਸ਼ ਦਿੱਤਾ ਕਿ ਬੁਢਾਪੇ ਦੀ ਡੰਗੋਰੀ ਪੁਰਾਣੀ ਪੈਨਸ਼ਨ ਤੋਂ ਬਿਨਾਂ ਸਮਾਜਿਕ ਸੁਰੱਖਿਆ ਸੰਭਵ ਨਹੀਂ, ਇਸ ਲਈ ਕਰਮਚਾਰੀ ਦਾ ਸਹੀ ਸਨਮਾਨ ਪੁਰਾਣੀ ਪੈਨਸ਼ਨ ਬਹਾਲੀ ਨਾਲ ਹੀ ਹੋਵੇਗਾ। ਇਸ ਹੜਤਾਲ ਦੇ ਵਿੱਚ ਪੰਜਾਬ ਦੇ ਸਮੂਹ NPS ਕਰਮਚਾਰੀਆਂ ਨੇ ਭਾਗ ਲੈ ਕੇ ਐਲਾਨ ਕੀਤਾ ਕਿ ਜੇਕਰ ਸਰਕਾਰ ਨੇ ਅੱਜ ਦੀ ਭੁੱਖ ਹੜਤਾਲ ਵਿੱਚ ਹੋਏ ਭਰਵੇਂ ਇਕੱਠ ਨੂੰ ਅਣਗੌਲਿਆ ਤਾਂ ਪੰਜੀ ਨਵੰਬਰ ਨੂੰ ਮੁਲਾਜ਼ਮਾਂ ਵੱਲੋਂ ਰਾਮਲੀਲਾ ਮੈਦਾਨ ਦਿੱਲੀ ਵਿੱਚ ਮਹਾਰੈਲੀ ਕੀਤੀ ਕੀਤਾ ਜਾਵੇਗੀ। ਅੱਜ ਦੀ ਭੁੱਖ ਹੜਤਾਲ ਵਿੱਚ ਜ਼ਿਲ੍ਹੇ ਦੇ ਵੱਖ ਵੱਖ ਵਿਭਾਗਾਂ ਦੇ ਲਗਭਗ ਇੱਕ ਸੌ ਤੋਂ ਵੱਧ ਕਰਮਚਾਰੀਆਂ ਨੇ ਭਾਗ ਲਿਆ। ਇਸ ਮੌਕੇ ਜੁਝਾਰ ਸਨਹੂਗੜਾ ਜ਼ਿਲ੍ਹਾ ਪ੍ਰਧਾਨ ਬੀ ਐਡ ਫਰੰਟ, ਨਿਰੰਜਨਜੋਤ ਚਾਂਦਪੁਰੀ ਸੂਬਾ ਸਕੱਤਰ ਸਰਕਾਰੀ schools laboratory union Punjab, Harcharanjit Singh block convener Mukandpur, Bhupinder Mukandpur ਸਕੱਤਰ, ਸੁਰਿੰਦਰ ਛੁਛੇਵਾਲ, ਸਤੀਸ਼ ਕੁਮਾਰ ਨਵਾਂ ਗਰਾਮ, ਜਤਿੰਦਰ ਕੁਮਾਰ, ਪਵਨ ਕੁਮਾਰ, ਹੰਸਰਾਜ, ਹਰੀਦਾਸ, ਪਰਸੋਤਮ ਲਾਲ, ਗੁਰਦੀਪ ਸਿੰਘ ਕੁਲਾਮ, ਬਲਕਾਰ ਚੰਦ, ਭੁਪਿੰਦਰ ਲਾਲ, ਰਮਨ ਕੁਮਾਰ, ਨਾਗੇਸ਼ ਕੁਮਾਰ, ਸੁਖਜਿੰਦਰ ਸਿੰਬਲੀ, ਜਸਵੀਰ ਮੋਰੋ, ਭੁਪਿੰਦਰ ਲਾਲ, ਅਮਨਦੀਪ ਕੌਰ ਜੋਹਰ, ਪ੍ਰਵੀਨ ਕੁਮਾਰੀ, ਅਮਰੀਕ ਕੌਰ, ਮਨਜੀਤ ਕੌਰ, ਕੁਲਵਿੰਦਰ ਕੌਰ, ਨੀਲਮ ਸ਼੍ਰੀਰਾਮ ਜ਼ਿਲ੍ਹਾ ਪ੍ਰਧਾਨ ਈਟੀਟੀ ਅਧਿਆਪਕ, ਵਰਿੰਦਰ ਕੁਮਾਰ ਪ੍ਰਧਾਨ ਸ਼੍ਰੀ ਗੁਰੂ ਰਵਿਦਾਸ ਵੈਲਫੇਅਰ ਸੁਸਾਇਟੀ ਸੜੋਆ, ਬਲਵਿੰਦਰ ਨਾਨੂਵਾਲ, ਪਰਵਿੰਦਰ ਭੰਗਲ, ਹਰਵਿੰਦਰ ਕੁਮਾਰ, ਮਨੋਹਰ ਸਿੰਘ ਚੱਡਾ, ਕਮਲ, ਨਾਰੇਸ਼ ਭੱਟੀ, ਸੁਰਿੰਦਰ ਸੰਘਾ, ਦੇਵ ਮਿੱਤਰ, ਕਰਿਸ਼ਮਾ ਬਾਲੀ, ਗੁਰਨਾਮ ਦਾਸ, ਪ੍ਰਿੰਸੀਪਲ ਧਰਮਪਾਲ, ਬਲਵਿੰਦਰ ਭੱਟੀ, ਬਿਆਸ ਲਾਲ, ਸੁਦੇਸ਼ ਕੁਮਾਰ, ਅਸ਼ੋਕ ਪਟਲਾਵਾ, ਤੀਰਥ ਰਾਮ, ਅਸ਼ਵਨੀ ਕੁਮਾਰ ਬਲਾਚੌਰ, ਸੰਜੀਵ ਕੁਮਾਰ, ਰਵਿੰਦਰ ਕੁਮਾਰ, ਕਪਿਲ ਕੁਮਾਰ, ਕਰਨੈਲ ਸਿੰਘ ਸਾਬਕਾ ਬੀਪੀਓ, ਕੁਲਦੀਪ ਦੌੜਕਾ, ਜੀਤ ਰਾਮ ਗੋਹਲੜੋ, ਸੰਦੀਪ ਕੁਮਾਰ, ਬਿਕਰਮਜੀਤ ਸਿੰਘ, ਰਾਜ ਕੁਮਾਰ ਜੰਡੀ, ਇਕਬਾਲ ਸਿੰਘ, ਤੁਰਨ ਨੰਦਾ, ਨੀਲਮ ਦੇਵੀ, ਬਲਵਿੰਦਰ ਕੌਰ, ਤਜਿੰਦਰ ਕੌਰ, ਕਰਮਜੀਤ ਕੌਰ, ਹਰਪ੍ਰੀਤ ਕੌਰ, ਗੁਰਦੀਪ ਕੌਰ, ਕੁਲਵਿੰਦਰ ਕੌਰ, ਦਇਆ ਰਾਣੀ, ਮਨਜੀਤ ਕੌਰ ਕਬੀਰ, ਨਰਿੰਦਰ ਕੌਰ, ਸੁਨੀਤਾ ਰਾਣੀ, ਰੇਨੂਨ, ਮਨਜੀਤ ਕੌਰ ਆਦਿ ਵੀ ਹਾਜ਼ਰ ਸਨ।
ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਅਤੇ ਸੀਪੀਐਫ ਕਰਮਚਾਰੀ ਯੂਨੀਅਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ, ਦੋਨਾਂ ਯੂਨੀਅਨ ਦੇ ਸੱਦੇ ਉੱਤੇ ਵੱਖ-ਵੱਖ ਭਰਾਤਰੀ ਜਿਹਨਾਂ ਜਥੇਬੰਦੀਆਂ ਤੋਂ ਪਹੁੰਚੇ ਸਾਰੇ ਸਾਥੀਆਂ ਦਾ ਅਤੇ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਜੁਝਾਰੂ ਸਾਥੀ, ਇਸੇ ਤਰ੍ਹਾਂ ਸੀਪੀਐਫ ਕਰਮਚਾਰੀ ਯੂਨੀਅਨ ਦੇ ਜੁਝਾਰੂ ਸਾਥੀ ਜੋ ਅੱਜ ਸਾਡਾ ਸਵੇਰ ਤੋਂ ਭੁੱਖ ਇੱਕ ਦਿਨ ਦੀ ਭੁੱਖ ਹੜਤਾਲ ਦਾ ਪ੍ਰੋਗਰਾਮ ਲਿਖਿਆ ਗਿਆ ਸੀ, ਉਹਦੇ ਵਿੱਚ ਸ਼ਾਮਲ ਹੋਏ। ਸੋ ਸਾਰਿਆਂ ਦਾ ਪਹੁੰਚਣ ਤੇ ਇੱਥੇ ਧੰਨਵਾਦ ਕਰਦੇ ਹਾਂ ਤੇ ਆਸ ਵੀ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਦੋਂ ਵੀ ਕੋਈ ਜਥੇਬੰਦੀ ਵੱਲੋਂ ਕੋਈ ਪ੍ਰੋਗਰਾਮ ਲਿਖਿਆ ਗਿਆ ਤਾਂ ਉਹਦੇ ਵਿੱਚ ਇਸੇ ਤਰ੍ਹਾਂ ਆਪਣੀ ਭਰਵੀਂ ਸ਼ਮੂਲੀਅਤ ਕਰਨਗੇ। ਜਿਸ ਤਰ੍ਹਾਂ ਕਿ ਸਾਡਾ ਨੈਕਸਟ ਪ੍ਰੋਗਰਾਮ ਜਿਹੜਾ ਪੱਚੀ ਨਵੰਬਰ ਨੂੰ ਦਿੱਲੀ ਕੂਚ ਕਰਨ ਦਾ, ਉਹਦੇ ਵਿੱਚ ਵੀ ਜਿਸ ਤਰ੍ਹਾਂ ਅਸੀਂ ਹਰ ਸਾਲ ਹੀ ਆਪਣੇ ਜ਼ਿਲ੍ਹੇ ਚੋਂ ਘੱਟੋ ਘੱਟ ਪੁਰਾਣੀ ਪੈਨਸ਼ਨ ਬਹਾਲੀ ਸੰਘਰਸ਼ ਕਮੇਟੀ ਦੇ ਬੈਨਰ ਹੇਠ ਵੀਹ ਪੱਚੀ ਸਾਡੇ ਜਿਹੜੇ ਜੁਝਾਰੂ ਸਾਥੀ ਆ ਦਿੱਲੀ ਉਸ ਧਰਨੇ ਦੇ ਵਿੱਚ ਸ਼ਾਮਲ ਹੁੰਦੇ ਰਹੇ ਆ। ਸੋ ਇਸ ਵਾਰ ਕਿਉਂਕਿ ਦੋ ਯੂਨੀਅਨਾਂ ਇਕੱਠੀਆਂ ਰਲ ਕੇ ਲੜ ਰਹੀਆਂ ਤੇ ਆਸ ਕਰਦੇ ਆ ਕਿ ਪੰਜਾਹ ਤੋਂ ਸੌ ਜਿਹੜੇ ਕਰਮਚਾਰੀ ਆ ਸਾਡੇ ਜਾਣ ਲਈ ਰਜਾਮੰਦ ਹੋਣਗੇ ਤੇ ਆਪਣਾ ਆਪਣਾ ਨਾਮ ਜਿਹੜਾ ਆਪਣੇ ਆਪਣੇ ਪ੍ਰਧਾਨਾਂ ਦੇ ਕੋਲ ਜਾਂ ਆਪਣੇ ਆਗੂਆਂ ਸਾਹਿਬਾਨ ਦੇ ਕੋਲ ਹੁਣ ਤੋਂ ਹੀ ਲਿਖਾਉਣਾ ਸ਼ੁਰੂ ਕਰ ਦੇਣ, ਤਾਂ ਕਿ ਉਹਦੇ ਲਈ ਯੋਜਨਾਬੰਦੀ ਕੀਤੀ ਜਾਂਦੀ ਹੈ ਕਿ ਜੇ ਆਪਣੇ ਕੋਲ ਬੰਦੇ ਜ਼ਿਆਦਾ ਹੋ ਜਾਂਦੇ ਆ ਤਾਂ ਵੱਡੀ ਗੱਡੀ ਵੀ ਕਰਾਈ ਜਾ ਸਕਦੀ ਹੈ, ਆਪਣੀ ਬੱਸ ਵੀ ਕਰਵਾਈ ਜਾ ਸਕਦੀ ਹੈ। ਉਸ ਤੋਂ ਇਲਾਵਾ ਦੂਜਾ ਸਾਡੇ ਕੋਲ ਅਲਟਰਨੇਟਿਵ ਹੁੰਦਾ ਵੀ ਅੱਜ ਕੱਲ੍ਹ ਆਪਣੀ ਸਹੂਲਤ ਵਾਸਤੇ ਰੋਪੜ ਤੋਂ ਸਵੇਰੇ ਸੱਤ ਵਜੇ ਟ੍ਰੇਨ ਜਿਹੜੀ ਆ ਦਿੱਲੀ ਲਈ ਚੱਲਦੀ ਆ, ਜਿਹੜੀ ਸਾਨੂੰ ਬਾਰਾਂ ਵਜੇ ਦਿੱਲੀ ਪਹੁੰਚਾ ਦਿੰਦੀ ਆ, ਉਹ ਵੀ ਬੈਟਰ ਰਹਿੰਦੀ ਆ। ਸੋ ਆਪਾਂ ਉਹਦੇ ਬਾਰੇ ਵਿਚਾਰ ਕਰਾਂਗੇ। ਸੋ ਅੱਜ ਜੋ ਵੀ ਅੱਜ ਦਾ ਪ੍ਰੋਗਰਾਮ ਸੀ ਉਹ ਸੀ ਅੱਜ ਜਿਹੜੀ ਪੁਰਾਣੀ ਪੈਨਸ਼ਨ ਦੀ ਬਹਾਲੀ ਵਾਸਤੇ। ਮੈਂ ਪ੍ਰਬੰਧ ਕਰਕੇ ਆਇਆ ਸੀ ਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਅਠਾਰਾਂ ਨਵੰਬਰ ਵੀਹ ਸੌ ਬਾਈ ਨੂੰ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਐਲਾਨ ਕੀਤਾ ਸੀ ਕਿ ਦੀਵਾਲੀ ਆ ਰਹੀ ਆ, ਮੈਂ ਆਪਣੇ ਪੰਜਾਬ ਦੇ ਦੋ ਲੱਖ ਕਰਮਚਾਰੀਆਂ ਨੂੰ ਪੁਰਾਣੀ ਪੈਨਸ਼ਨ ਬਹਾਲ ਕਰਕੇ ਤੋਹਫਾ ਦੇ ਰਿਹਾ। ਇਹ ਮੈਂ ਸਾਰੀ ਵੀਡੀਓ ਦੀ ਡਾਊਨਲੋਡ ਕਰਕੇ ਲੈ ਕੇ ਆਇਆ ਸੀ, ਐਲ ਸੀ ਡੀ ਵੀ ਲੈ ਕੇ ਆਇਆ ਸੀ, ਪਰ ਸਾਡੇ ਥੋੜੇ ਜਿਹੀ ਉਹਨਾਂ ਕੀ ਬਿਜਲੀ ਦੀ ਸਮੱਸਿਆ ਹੋਣ ਕਰਕੇ ਉਹ ਐਲ ਸੀ ਡੀ ਤੇ ਚਲਾ ਨਹੀਂ ਸਕੇ। ਨਹੀਂ ਮੈਂ ਪ੍ਰੋਗਰਾਮ ਬਣਾਇਆ ਹੋਇਆ ਸੀ ਕਿ ਇਹ ਐਲ ਸੀ ਡੀ ਇੱਥੇ ਲਗਾ ਕੇ ਸਾਰਾ ਦਿਨ ਇਹ ਚਲਾਇਆ ਜਾਣਾ ਸੀ ਕਿ ਆਪਾਂ ਮੁੱਖ ਮੰਤਰੀ ਸਾਹਿਬ ਤੱਕ ਆਪਣੀ ਮੰਗ ਪਹੁੰਚਾਣੀ ਸੀ ਕਿ ਜਨਾਬ ਜੀ, ਤੁਸੀਂ ਅੱਜ ਤੋਂ ਦੋ ਸਾਲ ਪਹਿਲਾਂ ਕਿਹਾ ਸੀ, ਹੁਣ ਤਾਂ ਤੀਜੀ ਦੀਵਾਲੀ ਵੀ ਆ ਗਈ। ਦੱਸੋ ਊਠ ਦਾ ਬੁੱਲ ਕਦੋਂ ਡਿੱਗਣਾ ਕਿ ਤੀਜੀ ਦੀਵਾਲੀ ਵੀ ਇਸ ਤਰ੍ਹਾਂ ਉਡੀਕਦੇ ਨੂੰ ਲੰਘ ਜਾਣੀ ਹੈ। ਇਸੇ ਤਰ੍ਹਾਂ ਮੈਂ ਇਹ ਸਾਡੇ ਵਿੱਤ ਮੰਤਰੀ ਦਾ ਜੋ ਸਾਡੇ ਜਦੋਂ ਇਹ ਸੱਤਾ ਵਿੱਚ ਨਹੀਂ ਸੀ, ਵਿਰੋਧੀ ਧਿਰ ਵਿੱਚ ਬੈਠੇ ਸੀਗੇ, ਤਾਂ ਸਾਡੇ ਧਰਨਿਆਂ ਦੇ ਵਿੱਚ ਆ ਕੇ ਬੈਠ ਕੇ ਅਨਾਉਂਸਮੈਂਟਾਂ ਕਰਦੇ ਹੁੰਦੇ ਸੀ ਕਿ ਮੁਲਾਜ਼ਮਾਂ ਲਈ ਪੈਨਸ਼ਨ ਜਿਹੜੀ ਬਹੁਤ ਜ਼ਰੂਰੀ ਹੈ, ਪੈਨਸ਼ਨ ਤੋਂ ਬਗੈਰ ਮੁਲਾਜ਼ਮ ਦਾ ਗੁਜ਼ਾਰਾ ਨਹੀਂ। ਸਾਡੇ ਨਾਲ ਫੋਟੋਆਂ ਵੀ ਕਰਾਉਂਦੇ ਰਹੇ। ਇਹ ਵੀ ਅੱਜ ਬੜੀ ਮੁਸ਼ਕਲਾਂ ਮੈਂ ਲੱਭ ਕੇ ਇਹਦਾ ਪ੍ਰਿੰਟ ਕਢਾਇਆ ਸੀ ਤਾਂ ਕਿ ਸਾਰਿਆਂ ਨੂੰ ਦੱਸਿਆ ਜਾ ਸਕੇ ਕਿ ਇਹ ਸਰਕਾਰਾਂ ਕਹਿੰਦੀਆਂ ਕੁਛ ਆ, ਕਰਦੀਆਂ ਕੁਛ ਆ। ਇਹ ਆਪਣੇ ਵਾਅਦਿਆਂ ਤੇ ਕਦੇ ਵੀ ਖਰੀਆਂ ਨਹੀਂ ਉਤਰੀਆਂ, ਸਿਰਫ ਸਾਨੂੰ ਵੋਟਾਂ ਲਈ ਵਰਤਦੀਆਂ। ਜਦੋਂ ਵੀ ਹੁਣ ਸਤਾਈ ਚ ਵੋਟਾਂ ਆਉਣੀਆਂ ਤਾਂ ਸਾਨੂੰ ਇਹਨੇ ਬਹੁਤ ਸਾਰੇ ਲੁਭਾਣੇ ਜਿਹੜੇ ਆ ਚੋਚਲੇ ਛੱਡਣੇ ਆ ਤੇ ਸਾਨੂੰ ਹਰ ਤਰ੍ਹਾਂ ਦੇ ਨਾਲ ਹਰ ਹੀਲਾ ਵਸੀਲਾ ਵਰਤ ਕੇ ਸਾਨੂੰ ਵਰਤਣਾ ਕਿ ਸਾਨੂੰ ਵੋਟ ਪਾਇਓ, ਅਸੀਂ ਤੁਹਾਡੇ ਰੱਖਿਅਕ ਹਾਂ। ਪਰ ਸਾਡੇ ਰੱਖਿਅਕ ਨਹੀਂ, ਸਾਡੇ ਦੁਸ਼ਮਣ ਨੇ। ਸਾਨੂੰ ਤਾਂ ਇਹ ਵਰਤ ਰਹੇ ਆ, ਫਾਇਦਾ ਆਪਣਾ ਲੈ ਰਹੇ ਆ। ਅਸੀਂ ਬੜੇ ਹੀ ਚਾਅ ਦੇ ਨਾਲ, ਖਾਸ ਕਰਕੇ ਮੁਲਾਜ਼ਮ ਵਰਗ ਨੇ ਸੋਚ ਦੇਖਿਆ ਸੀ ਕਿ ਦੋ ਸਰਕਾਰਾਂ ਅੱਜ ਤੱਕ ਚੱਲਦੀਆਂ ਆਈਆਂ ਪੰਜਾਬ ਅੰਦਰ, ਤੀਜੀ ਦਾ ਬਦਲ ਲਿਆਂਦਾ ਜਾਵੇ ਕਿ ਹੋ ਸਕਦਾ ਮੁਲਾਜ਼ਮਾਂ ਦੀ ਕੋਈ ਭਲਾਈ ਹੋ ਸਕੇ। ਕਿਉਂਕਿ ਮੁੱਖ ਮੰਤਰੀ ਕਹਿੰਦਾ ਹੁੰਦਾ ਸੀ ਮੈਂ ਮਾਸਟਰ ਦਾ ਮੁੰਡਾ, ਮੈਨੂੰ ਮਾਸਟਰਾਂ ਦੀਆਂ ਸਮੱਸਿਆ ਦਾ ਪਤਾ, ਪਰ ਉਸ ਮਾਸਟਰ ਦੇ ਮੁੰਡੇ ਨੇ ਸਭ ਤੋਂ ਵੱਧ ਮਾਸਟਰ ਕੁੱਟੇ ਆ। ਇੰਨਾ ਕਿਸੇ ਸਰਕਾਰ ਨੇ ਨਹੀਂ ਕੁੱਟੇ ਜਿੰਨੇ ਸਰਕਾਰ ਨੇ ਕੁੱਟੇ ਆ। ਇਹ ਲੱਗਦਾ ਨਹੀਂ ਕਿ ਮਾਸਟਰ ਦਾ ਮੁੰਡਾ ਹੋਊਗਾ, ਸਿਰਫ ਕਹਿਣ ਨੂੰ ਹੀ ਲੱਗਦਾ ਵੀ ਮਾਸਟਰ ਦਾ ਮੁੰਡਾ ਹੈ। ਜੇ ਮਾਸਟਰ ਦਾ ਮੁੰਡਾ ਹੁੰਦਾ ਤਾਂ ਇਸ ਨੂੰ ਪਤਾ ਹੋਣਾ ਸੀ ਕਿ ਮਾਸਟਰ ਦੀਆਂ ਸਮੱਸਿਆਵਾਂ ਕੀ ਆ। ਸੋ ਇਹ ਸਾਰੀਆਂ ਸਰਕਾਰਾਂ ਸਾਡੇ ਖਿਲਾਫ ਹੀ ਭੁਗਤਦੀਆਂ। ਹੁਣ ਵੀ ਜਦੋਂ ਵੀ ਕਦੇ ਪੈਨਸ਼ਨ ਦੀ ਗੱਲ ਕਰਦੇ ਆ ਜਾ ਕੇ, ਜਾਂ ਕਦੇ ਪੁਰਾਣੀ ਜਾਂ ਆਪਣੇ ਮੁਲਾਜ਼ਮਾਂ ਦੇ ਭੱਤਿਆਂ ਦੀ ਗੱਲ ਕਰਦੇ ਆ, ਤਾਂ ਕਹਿੰਦੇ ਮੁਲਾਜ਼ਮਾਂ ਭੱਤੇ ਦਾ ਬਹੁਤ ਪਹਿਲੇ ਹੀ ਬਹੁਤ ਮਿਲਦੇ ਆ, ਮੁਲਾਜ਼ਮ ਤਾਂ ਬਹੁਤ ਵੱਡੀ ਵੱਡੀਆਂ ਤਨਖਾਹਾਂ ਲੈਂਦੇ ਆ, ਮੁਲਾਜ਼ਮਾਂ ਦੀ ਗੱਲ ਨਹੀਂ ਸੁਣਨੇ ਤਿਆਰ, ਨਾ ਸੁਣਦੇ ਆ। ਸੋ ਆਪਾਂ ਲਾਮਬੰਦ ਹੋਣਾ, ਸੁਚੇਤ ਹੋਣਾ ਇਹਨਾਂ ਤੋਂ, ਤੇ ਆਪਾਂ ਮਜ਼ਬੂਤ ਹੋਣਾ ਕਿ ਇਹਨਾਂ ਨੂੰ ਕਿਸ ਤਰ੍ਹਾਂ ਤੋਂ ਚੱਲਦੇ ਕਰਨਾ। ਚੱਲਦੇ ਤਾਂ ਵੈਸੇ ਹੁਣ ਮੁਲਾਜ਼ਮਾਂ ਨੇ ਨਹੀਂ ਕਰਨਾ, ਆਮ ਪਬਲਿਕ ਨੇ ਕਰ ਦੇਣਾ, ਕਿਉਂਕਿ ਪਬਲਿਕ ਹੁਣ ਇਹਨਾਂ ਦੇ ਜਿਹੜੇ ਛੁਣਛਣੇ ਆ ਉਹ ਵੱਜਦੇ ਦੇਖ ਚੁੱਕੀ ਆ ਕਿ ਇਹ ਛੁਣਛਣੇ ਵਜਾਉਣ ਜੋਗੇ ਆ, ਇਹ ਸਟੇਜਾਂ ਤੇ ਭੰਗੜੇ ਪਾਉਣ ਜੋਗੇ ਆ, ਨੱਚਣ ਜੋਗੇ ਆ।
ਦੇਸ਼ ਨੂੰ ਚਲਾਉਣ ਜੋਗੇ ਨਹੀਂ। ਪਰ ਸਾਡੀ ਤਰਾਸਦੀ ਹੈ ਕਿ ਅਸੀਂ ਉਹਨਾਂ ਭੰਡਾਂ ਨੂੰ ਆਪਣਾ ਦੇਸ਼ ਜਿਹੜਾ ਸੰਭਾਲ ਦਿੱਤਾ ਆ, ਜਿਹੜੇ ਕਿ ਇੱਕ ਸਟੇਜ ਚਲਾ ਸਕਦੇ ਆ, ਦੇਸ਼ ਨਹੀਂ ਚਲਾ ਸਕਦੇ। ਸੋ ਆਪਾਂ ਇਹਨਾਂ ਤੋਂ ਬਚਣਾ ਕਿੱਦਾਂ ਬਚਣਾ, ਉਹ ਹੁਣ ਤੋਂ ਆਪਾਂ ਨੂੰ ਸੋਚਣਾ ਪੈਣਾ, ਕਿਉਂਕਿ ਸਿਰਫ ਅਗਲਾ ਸਾਲ ਹੀ ਆਪਣੇ ਕੋਲ ਸਤਾਈ ਦੇ ਸ਼ੁਰੂ ਵਿੱਚ ਇਲੈਕਸ਼ਨ ਆ ਜਾਣੀ ਹੈ। ਆਪਾਂ ਸਾਰਿਆਂ ਨੂੰ ਪਤਾ ਕਿ ਫਰਵਰੀ ਜਨਵਰੀ ਫਰਵਰੀ ਚ ਇਲੈਕਸ਼ਨ ਹੋ ਜਾਂਦੀ ਹੈ ਤੇ ਅਗਲੇ ਸਾਲ ਵੀ ਨਵੰਬਰ ਅਕਤੂਬਰ ਨਵੰਬਰ ਵਿੱਚ ਸਰਕਾਰ ਨੇ ਜਿਹੜਾ ਡਿਕਲੇਅਰ ਕਰ ਦੇਣਾ ਕਿ ਸਰਕਾਰ ਜਿਹੜੀ ਆ ਹੁਣ ਚੱਲਦੀ ਹੋਣ ਲੱਗੀ ਆ, ਕੋਡ ਆਫ ਕੰਡਕਟ ਲੱਗ ਗਿਆ। ਇਸ ਕਰਕੇ ਸਾਡੇ ਕੋਲ ਸਮਾਂ ਜ਼ਿਆਦਾ ਨਹੀਂ ਹੈਗਾ। ਸਰਕਾਰ ਦੀ ਜਿੰਨੀ ਵੀ ਹੁਣ ਆਪਾਂ ਪਿੱਠ ਸਿਆਪਾ ਕਰ ਸਕਦੇ ਆ, ਜਿੰਨਾ ਵੀ ਲੋਕਾਂ ਨੂੰ ਸਰਕਾਰ ਨੇ ਜੋ ਸਾਨੂੰ ਕੁੱਟਿਆ, ਜੋ ਸਾਨੂੰ ਵੱਢਿਆ, ਲੋਕਾਂ ਨੂੰ ਦੱਸ ਸਕਦੇ ਆ ਤਾਂ ਦੱਸ ਕੇ ਸਰਕਾਰ ਨੂੰ ਚੱਲਦਾ ਕਰੀਏ। ਉਹ ਸਰਕਾਰ ਦਾ ਅਗਲੇ ਵਾਰ ਨਿਰਮਾਣ ਕਰੀਏ ਜਿਹੜੀ ਮੁਲਾਜ਼ਮਾਂ ਦੇ ਹੱਕ ਵਿੱਚ ਹੋਏ, ਮੁਲਾਜ਼ਮਾਂ ਦਾ ਕੁਝ ਸੋਚੇ, ਮੁਲਾਜ਼ਮਾਂ ਨੂੰ ਕੁਝ ਦੇ ਕੇ ਜਾਵੇ। ਇਹ ਸਰਕਾਰ ਤੋਂ ਉਮੀਦਾਂ ਬਹੁਤ ਸਨ, ਪਰ ਉਮੀਦਾਂ ਦੇ ਖਰੇ ਨਹੀਂ ਉਤਰੇ। ਸੋ ਪੁਰਾਣੀ ਪੈਨਸ਼ਨ ਦੀ ਗੱਲ ਕਰਨ ਲੱਗਾ ਮੈਂ, ਦੋ ਹਜ਼ਾਰ ਗਿਆਰਾਂ ਦੇ ਵਿੱਚ ਦੋ ਹਜ਼ਾਰ
ਵੱਖ-ਵੱਖ ਅਸੀਂ ਦੇਖਿਆ ਸਰਕਾਰਾਂ ਦੇ ਜਿਹੜੇ ਹੈਗੇ ਆ। ਸੋ ਦੋ ਹਜ਼ਾਰ ਅੱਠ ਦੀ ਮੈਂ ਗੱਲ ਸੁਣਾਦਾ ਜੀ, ਸਾਡੇ ਇੱਕ ਸਾਥੀ ਨੇ ਇਹ ਗੱਲ ਸੁਣਾਈ ਸੀਗੀ, ਕਹਿੰਦਾ ਵੀ ਕਿਸੇ ਬੰਦੇ ਨੂੰ ਨੌਕਰੀ ਮਿਲ ਗਈ ਤਾਂ ਉਹ ਬੜਾ ਚਾਈਂ ਚਾਈਂ ਜਿਹੜਾ ਆਪਣਾ ਟਿਫਨ ਪੈਕ ਕਰਕੇ ਰੋਜ਼ ਨੌਕਰੀ ਤੇ ਜਾਂਦਾ ਹੈ। ਸੋ ਨੌਕਰੀ ਕੁਦਰਤੀ ਉਹਨੂੰ ਕਿਤੇ ਚੰਡੀਗੜ੍ਹ ਵਾਂਗ ਸੱਤਰ ਅੱਸੀ ਕਿਲੋਮੀਟਰ ਦੂਰ ਮਿਲ ਗਈ, ਤਨਖਾਹ ਸੀਗੀ ਤਿੰਨ ਕੁ ਹਜ਼ਾਰ ਰੁਪਈਆ ਜਾਂ ਪੰਤਾਲੀ ਸੌ ਪੰਜਾਹ ਰੱਖ ਲਓ, ਹਨਾ। ਹੁਣ ਉਹ ਜਦੋਂ ਰੋਜ਼ ਇਹ ਤਿਆਰ ਹੋ ਕੇ ਜਾਂਦਾ ਟਿਫਨ ਪੈਕ ਕਰਕੇ, ਤੇ ਆਲੇ ਦੁਆਲੇ ਜਿਹੜੇ ਹੋਰ ਮੁਲਾਜ਼ਮ ਆ ਉਹ ਵੀ ਬੱਸ 'ਚ ਸਫ਼ਰ ਕਰਦੇ ਆ, ਉਹ ਉਹਨੂੰ ਪੁੱਛਦੇ ਇੱਕ ਦਿਨ, ਕਹਿੰਦੇ ਯਾਰ ਵੀ ਤੂੰ ਕੀ ਕਰਦਾ? ਕਹਿੰਦਾ ਮੈਂ ਟੀਚਰ ਆ ਜੀ, ਮੈਨੂੰ ਨੌਕਰੀ ਨਵੀਂ ਨਵੀਂ ਮਿਲੀ ਆ। ਤਨਖਾਹ ਕਿੰਨੀ ਕੁ ਹੈ ਜੀ? ਪੰਤਾਲੀ ਸੌ ਪੰਜਾਹ ਰੁਪਈਏ ਹੈ ਜੀ। ਸੋ ਯਾਰ ਕਹਿੰਦਾ ਤੂੰ ਆ ਸੌ ਕਿਲੋਮੀਟਰ ਆਉਣਾ ਜਾਣਾ ਹੋ ਜਾਂਦਾ, ਤੇਰਾ ਖਰਚਾ ਕਿੰਨਾ ਕੁ ਆ ਜਾਂਦਾ, ਤੇਰਾ ਕਿਰਾਇਆ ਕਿੰਨਾ ਕੁ ਬਣ ਜਾਂਦਾ? ਕਹਿੰਦਾ ਲਗਭਗ ਪੰਤਾਲੀ ਸੌ ਪੰਜਾਹ ਕੁ ਰੁਪਈਏ ਮੇਰਾ ਪੂਰਾ ਪੂਰਾ ਖਰਚਾ ਵੀ ਆ, ਇੰਨੀ ਕੁ ਮੇਰੀ ਕਮਾਈ ਆ। ਤਾਂ ਉਹ ਕਹਿੰਦਾ ਕਹਿੰਦਾ ਇਹਨਾਂ ਨੂੰ ਬਚਦਾ ਕੀ ਹੈ ਯਾਰ? ਕਹਿੰਦਾ ਬਚਦਾ ਤਾਂ ਝੂਟੇ ਹੀ ਹੈ ਜੀ, ਜਿਹੜੇ ਸਵੇਰ ਨੂੰ ਆ ਜਾਈਦਾ ਜੀ ਝੂਟੇ ਲੈ ਕੇ ਜੀ ਸੌ ਕਿਲੋਮੀਟਰ ਤੋਂ ਚੱਲ ਜਾਈਦਾ ਜੀ, ਇਹੀ ਆ। ਪਰ ਹੁਣ ਸਮਾਂ ਇੱਦਾਂ ਦਾ ਜੀ ਹੈਗਾ ਆ ਗਿਆ ਜੀ ਕਿ ਬੱਚਿਆਂ ਦੀਆਂ ਲੋੜਾਂ ਵੀ ਸੀਗੀਆਂ। ਹੁਣ ਵੀ ਜਿਹੜਾ ਸਮਾਂ ਚੱਲ ਰਿਹਾ ਨਾ ਜੀ, ਹੁਣ ਨਵੇਂ ਭਰਤੀ ਜਿਹੜੇ ਮੁੰਡੇ ਆ ਜਾਂ ਕੁੜੀਆਂ ਹੈਗੀਆਂ, ਸਾਨੂੰ ਐਵੇਂ ਲੱਗਦਾ ਨੌਕਰੀ ਮਿਲ ਗਈ ਬਹੁਤ ਵੱਡੀ ਗੱਲ ਹੋ ਗਈ ਆ, ਹਨਾ। ਸੋ ਝੂਟੇ ਵੀ ਝੂਟੇ ਵੀ ਜਾਇਜ਼ੇ ਹੁੰਦੇ ਆ, ਜੇ ਝੂਟੇ ਲੈ ਲੈ ਕੇ ਸਾਡੀਆਂ ਬੱਖੀਆਂ ਦੁਖਣ ਲੱਗ ਪੈਣ ਨਾ ਦੋ ਚਾਰ ਸਾਲਾਂ ਬਾਅਦੋਂ, ਤਾਂ ਝੂਟਿਆਂ ਦਾ ਸਵਾਦ ਵੀ ਜਿਹੜਾ ਮਰ ਜਾਂਦਾ ਹੈਗਾ। ਸੋ ਮੈਂ ਤਾਂ ਇਹੀ ਬੇਨਤੀ ਕਰਨਾ ਚਾਹਾਂਗਾ ਕਿ ਸੰਘਰਸ਼ਾਂ ਦੇ ਪਿੜ ਮੱਲਣੇ ਚਾਹੀਦੇ ਸਾਰਿਆਂ ਨੂੰ, ਇਹਦੀ ਬਦੌਲਤ ਹੀ। ਹਾਂ, ਇੱਕ ਜ਼ਰੂਰ ਹੁੰਦਾ ਕਿ ਜਦੋਂ ਤੁਸੀਂ ਸੰਘਰਸ਼ਾਂ ਦੇ ਵਿੱਚ ਨਿੱਤਰਦੇ ਆ ਤਾਂ ਤੁਹਾਡੇ ਬੱਚਿਆਂ 'ਤੇ ਜ਼ਰੂਰ ਉਹਦਾ ਪ੍ਰਭਾਵ ਜਾਂਦਾ, ਬੱਚੇ ਤੁਹਾਡੇ ਜ਼ਰੂਰ ਬਹਾਦਰ ਬਣੋਗੇ ਜਦੋਂ ਆਪਣੇ ਬਾਪੂ ਨੂੰ ਜਾਂ ਆਪਣੀ ਬੇਬੇ ਨੂੰ ਦੇਖਦੇ ਰਾਤ ਨੂੰ ਉਹ ਦਸ ਗਿਆਰਾਂ ਗਿਆਰਾਂ ਵਜੇ ਤੱਕ ਜੂਨ।
ਪਹੁੰਚੇ ਸਾਰੇ ਹੀ ਸਤਿਕਾਰਯੋਗ ਸਾਥੀਓ, ਤੁਸੀਂ ਇਸ ਧਰਨੇ ਦੇ ਵਿੱਚ ਬਹੁਤ ਸਾਰੇ ਬੁਲਾਰਿਆਂ ਨੂੰ ਸੁਣਿਆ ਹੈ। ਸਾਡੇ ਬਹੁਤ ਹੀ ਤਜਰਬੇਕਾਰ ਬੁਲਾਰੇ ਇੱਥੇ ਆਪਣੀ ਗੱਲ ਰੱਖ ਕੇ ਗਏ ਹੈ, ਜਿਨ੍ਹਾਂ ਸਾਹਮਣੇ ਸਾਡੇ ਲਈ ਬੋਲਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ। ਅਸੀਂ ਉਹਨਾਂ ਦੇ ਰਾਹਾਂ ਤੇ ਚੱਲ ਰਹੇ ਹਾਂ ਜੋ ਲੀਹਾਂ ਸਾਡੇ ਸੀਨੀਅਰ ਸਾਥੀਆਂ ਨੇ ਪਾਈਆਂ ਹੈ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ। ਉਹਨਾਂ ਲੀਹਾਂ ਦੇ ਉੱਪਰ ਚੱਲਦੇ ਹੋਏ ਕਦਮ ਦਮ ਕਦਮ ਦਰ ਕਦਮ ਅੱਗੇ ਵਧਦੇ ਜਾ ਰਹੇ ਹਾਂ। ਅੱਜ ਪੁਰਾਣੀ ਪੈਨਸ਼ਨ ਬਹਾਲੀ ਨੂੰ ਲੈ ਕੇ ਇਹ ਜਿਹੜਾ ਧਰਨਾ ਦਿੱਤਾ ਜਾ ਰਿਹਾ ਇੱਕ ਦਿਨਾਂ ਭੁੱਖ ਹੜਤਾਲ ਦਾ, ਇਹਦੇ ਵਿੱਚ ਹਰ ਇੱਕ ਯੂਨੀਅਨ ਜਿਹੜੀ ਆ ਉਹ ਸ਼ਾਮਲ ਹੋਈ ਹੈ। ਸਾਡੇ ਐਸਐਲਏ ਕੇਡਰ ਵੱਲੋਂ ਵੀ ਜਿਹੜੀ ਹੈ ਇਸ ਜਥੇਬੰਦੀ ਨੂੰ, ਪੁਰਾਣੀ ਪੈਨਸ਼ਨ ਬਹਾਲੀ ਨੂੰ ਹਰ ਐਕਸ਼ਨ ਦੇ ਵਿੱਚ ਜਿਹੜਾ ਹੈ ਉਹ ਸਮਰਥਨ ਦਿੱਤਾ ਜਾਂਦਾ ਹੈ ਤੇ ਇਸ ਵਾਰ ਵੀ ਅਸੀਂ ਆਪਣੇ ਜ਼ਿਲ੍ਹੇ ਨੂੰ ਜ਼ਿਲ੍ਹਿਆਂ ਦੇ ਵਿੱਚ ਜਿੰਨੇ ਵੀ ਐਕਸ਼ਨ ਹੋ ਰਿਹਾ ਹੈ ਉਹਨਾਂ ਨੂੰ ਸਮਰਥਨ ਦਿੱਤਾ ਵਾ ਤੇ ਸਾਥੀ ਆਪਣੀ ਆਪਣੀ ਜ਼ਿਲ੍ਹਿਆਂ ਦੇ ਵਿੱਚ ਹੈੱਡਕੁਆਟਰਾਂ ਦੇ ਉੱਪਰ ਹਾਜ਼ਰੀ ਲਗਵਾ ਰਹੇ ਹੈ। ਸੋ ਪੁਰਾਣੀ ਪੈਨਸ਼ਨ ਦਾ ਮੁੱਦਾ
ਨੂੰ ਸਾਡਾ ਨਾਅਰਿਆਂ ਦੀ ਆਵਾਜ਼ ਜਿਹੜੀ ਆ ਚੱਲ ਜਾਵੇ, ਸੋ ਉੱਚੀ ਆਵਾਜ਼ ਵਿੱਚ ਜਵਾਬ ਦੇਣਾ। ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
NPS ਰੱਦ ਕਰੋ,
ਰੱਦ ਕਰੋ, ਰੱਦ ਕਰੋ।
NPS ਰੱਦ ਕਰੋ,
ਰੱਦ ਕਰੋ, ਰੱਦ ਕਰੋ।
NPS ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਯੂਪੀਐਸ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਯੂਪੀਐਸ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਪੁਰਾਣੀ ਪੈਨਸ਼ਨ ਬਹਾਲ ਕਰੋ,
ਬਹਾਲ ਕਰੋ, ਬਹਾਲ ਕਰੋ।
ਯੂਪੀਐਸ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਯੂਪੀਐਸ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਧੰਨਵਾਦ ਜੀ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ।